ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਆਪਾਂ ਪੋਹ ਦੇ ਮਹੀਨੇ ਦੇ ਜੋ ਇਤਿਹਾਸਕ ਦਿਹਾੜਿਆਂ ਦੀ ਇਤਿਹਾਸਕ ਸਾਂਝ ਪਾ ਰਹੇ ਹਾਂ, ਸੋ ਅੱਜ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦਿਆਂ ਹੋਇਆਂ ਆਲਮਗੀਰ ਸਾਹਿਬ ਪਹੁੰਚਦੇ ਹਨ ਅਤੇ ਉਸ ਤੋਂ ਅੱਗੇ ਰਾਏਕੋਟ ਪਹੁੰਚ ਕੇ ਰਾਏ ਕੱਲੇ ਦੇ ਨਾਲ ਜੋ ਵੀ ਬਿਰਤਾਂਤ ਨੂਰੇ ਮਾਹੀ ਦਾ ਜੋ ਬਿਆਨ ਕੀਤਾ ਹੋਇਆ, ਸਰਹੰਦ ਦਾ ਦਰਦ ਅਤੇ ਰਾਏ ਕੱਲੇ ਨੂੰ ਡਰ, ਸਰਾਪ ਅਤੇ ਫਿਰ ਬਖਸ਼ਿਸ਼ਾਂ ਨਾਲ ਜੋ ਸਤਿਗੁਰਾਂ ਨੇ ਭਰਪੂਰ ਕੀਤਾ, ਅੱਜ ਆਪਾਂ ਉਸ ਇਤਿਹਾਸ ਦੇ ਪੰਨਿਆਂ ਤੋਂ ਫਰੋਲ ਕੇ ਇਤਿਹਾਸਕ ਸਾਂਝ ਪਾਵਾਂਗੇ। ਸੋ ਗੁਰੂ ਪਿਆਰਿਓ, ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਉੱਚ ਦਾ ਪੀਰ ਬਣ ਕੇ ਆਲਮਗੀਰ ਗਏ ਅਤੇ ਉੱਥੋਂ ਗਾਂਹ ਚੱਲ ਕੇ ਰਾਏਕੋਟ ਦੇ ਸੰਘਣੇ ਜੰਗਲਾਂ ਵਿੱਚ ਬੇਹੀ ਨਦੀ ਦੇ ਕੰਢੇ ਇੱਕ ਟਾਹਲੀ ਦੇ ਦਰਖਤ ਹੇਠ ਸਤਿਗੁਰਾਂ ਨੇ ਆਸਣ ਲਾਇਆ ਅਤੇ ਇਸ ਪਾਵਨ ਪਵਿੱਤਰ ਧਰਤੀ ਨੂੰ ਸੁਭਾਗਾ ਕੀਤਾ। ਜਦੋਂ ਦਿਨ ਚੜ੍ਹਿਆ ਤਾਂ ਨੂਰਾ ਮਾਹੀ, ਜੋ ਰਾਏ ਕੱਲੇ ਦਾ ਮੱਝਾਂ ਦਾ ਚਾਂਗੀ ਸੀ, ਭਾਵ ਕਿ ਮੱਝਾਂ ਚਾਰਦਾ ਸੀ, ਉਹ ਮੱਝਾਂ ਲੈ ਕੇ ਉਸ ਪਾਸੇ ਜੰਗਲ ਵੱਲ ਨੂੰ ਮੱਝਾਂ ਚਰਾਉਣ ਆਇਆ ਜਿਸ ਪਾਸੇ ਸਤਿਗੁਰਾਂ ਨੇ ਟਾਹਲੀ ਥੱਲੇ ਆਸਣ ਕਰਨਾ ਕੀਤਾ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਨੂਰੇ ਮਾਹੀ ਨੂੰ ਦੁੱਧ ਛਕਾਉਣ ਲਈ ਕਿਹਾ।
ਇਹ ਸੁਣ ਕੇ ਨੂਰਾ ਮਾਹੀ ਸਤਿਗੁਰਾਂ ਨੂੰ ਬੇਨਤੀ ਕਰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਹੁਣੇ ਹੀ ਘਰੋਂ ਮੱਝਾਂ ਚੋ ਕੇ ਆ ਲੈ ਕੇ ਆਇਆ ਹਾਂ ਤੇ ਹੁਣ ਇਹ ਮੱਝਾਂ ਦੁੱਧ ਨਹੀਂ ਦੇਣਗੀਆਂ। ਤਾਂ ਗੁਰੂ ਜੀ ਨੇ ਨੂਰੇ ਮਾਹੀ ਨੂੰ ਇੱਕ ਔਸਰ ਝੋਟੀ ਨੂੰ ਚੋਣ ਵਾਸਤੇ ਕਿਹਾ ਅਤੇ ਗੰਗਾ ਸਾਗਰ ਫੜਾਇਆ ਕਿ ਇਸ ਦੇ ਵਿੱਚ ਤੁਸੀਂ ਦੁੱਧ ਚੋ ਲਵੋ। ਗੰਗਾ ਸਾਗਰ ਫੜ ਕੇ ਜਦੋਂ ਨੂਰੇ ਮਾਹੀ ਨੇ ਉਸ ਔਸਰ ਝੋਟੀ ਨੂੰ ਚੋਣਾ ਕੀਤਾ ਤੇ ਹੈਰਾਨ ਹੋ ਗਿਆ ਕਿ ਝੋਟੀ ਦੁੱਧ ਵੀ ਦੇ ਰਹੀ ਹੈ ਅਤੇ ਗੰਗਾ ਸਾਗਰ ਦੇ ਵਿੱਚ ਹੋਏ ਛੇਕਾਂ ਤੋਂ ਦੁੱਧ ਬਾਹਰ ਵੀ ਨਹੀਂ ਡੁੱਲ੍ਹ ਰਿਹਾ। ਨੂਰੇ ਮਾਹੀ ਨੇ ਧਾਰ ਚੋਣ ਉਪਰੰਤ ਸਤਿਗੁਰਾਂ ਨੂੰ ਦੁੱਧ ਛਕਾਇਆ ਅਤੇ ਘਰ ਵਾਪਸ ਜਾ ਕੇ ਰਾਏ ਕੱਲੇ ਨੂੰ ਇਹ ਜੋ ਸਾਰਾ ਬਿਰਤਾਂਤ ਸੁਣਾਇਆ ਅਤੇ ਕਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੰਗਲ ਵਿੱਚ ਟਾਹਲੀ ਹੇਠ ਬਿਰਾਜਮਾਨ ਹਨ। ਇਹ ਸੁਣ ਕੇ ਰਾਏ ਕੱਲਾ ਨੂਰੇ ਮਾਹੀ ਦੇ ਨਾਲ ਉਸੇ ਵੇਲੇ ਜੰਗਲਾਂ ਵੱਲ ਨੂੰ ਉਸ ਟਾਹਲੀ ਦੇ ਦਰਖਤ ਹੇਠਾਂ ਬੈਠੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ ਗਿਆ। ਨੂਰਾ ਮਾਹੀ ਜਦੋਂ ਆਪਣੇ ਮਾਲਕ ਰਾਏ ਕੱਲੇ ਦੇ ਨਾਲ ਉੱਥੇ ਗਿਆ ਤਾਂ ਰਾਏ ਕੱਲੇ ਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੋਵੇਂ ਹੱਥ ਜੋੜ ਕੇ ਅਰਜ਼ੋਈ ਬੇਨਤੀ ਕੀਤੀ ਕਿ ਦਾਤਾ ਜੀ, ਮੇਰੇ ਲਾਇਕ ਕੋਈ ਹੋਰ ਸੇਵਾ ਹੈ ਤਾਂ ਮੈਨੂੰ ਦੱਸੋ। ਤਾਂ ਦਸਵੇਂ ਪਾਤਸ਼ਾਹ ਬਾਜਾਂ ਵਾਲੇ ਮਾਹੀ ਰਾਏ ਕੱਲੇ ਨੂੰ ਕਹਿੰਦੇ ਹਨ ਕਿ ਸਰਹੰਦ ਤੋਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਕਿਸੇ ਨੂੰ ਭੇਜ ਕੇ ਖਬਰ ਮੰਗਵਾਓ। ਤਾਂ ਰਾਏ ਕੱਲਾ ਨੂਰੇ ਮਾਹੀ ਨੂੰ ਭੇਜ ਕੇ ਸਰਹੰਦ ਦੀ ਖਬਰ ਲੈਣ ਲਈ ਕਹਿੰਦਾ ਹੈ। ਜਦੋਂ ਨੂਰਾ ਮਾਹੀ ਸਰਹੰਦ ਤੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਖਬਰ ਸਾਰ ਲਿਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹ ਸਾਰਾ ਦੁਖਦ ਬਿਰਤਾਂਤ ਸੁਣਾਉਂਦਾ ਹੈ ਕਿ ਕਿਸ ਪ੍ਰਕਾਰ ਗੰਗੂ ਨੇ ਲਾਲਚ ਕਰਕੇ, ਲਾਲਚ ਵਸ ਹੋ ਕੇ ਗੰਗੂ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਕੋਲ ਫੜਾ ਦਿੱਤਾ, ਕਿਸ ਪ੍ਰਕਾਰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਤੇ ਕਹਿਰ ਕੀਤਾ ਗਿਆ।
ਸੁੱਚਾ ਨੰਦ ਵੱਲੋਂ ਕੀਤੀ ਹੋਈ ਗੱਦਾਰੀ, ਉਸ ਦਾ ਵੀ ਬਿਆਨ ਨੂਰੇ ਮਾਹੀ ਨੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਕੀਤਾ ਤੇ ਇਹ ਵੀ ਬਿਆਨ ਕੀਤਾ ਕਿ ਕਿਸ ਕਿਸ ਪ੍ਰਕਾਰ, ਕਿਸ ਕਿਸ ਤਰ੍ਹਾਂ ਦੇ ਤਸੀਹੇ ਦੇ ਕੇ ਦੀਵਾਰਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਅਤੇ ਮਲੇਰਕੋਟਲੇ ਦੇ ਨਵਾਬ ਦੇ ਹਾਅ ਦੇ ਨਾਅਰੇ ਬਾਰੇ ਵੀ ਨੂਰੇ ਮਾਹੀ ਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੱਸਿਆ। ਇਹ ਸਾਰਾ ਬਿਰਤਾਂਤ ਸੁਣਦੇ ਸੁਣਦੇ ਦਸਵੇਂ ਪਾਤਸ਼ਾਹ ਤੀਰ ਦੀ ਨੋਕ ਦੇ ਨਾਲ ਉਸੇ ਦਰਖਤ ਦੇ ਹੇਠਾਂ ਇੱਕ ਕਾਹੀ ਦੇ ਰੁੱਖ ਦੇ ਵਿੱਚ ਉਸ ਤੀਰ ਦੀ ਨੋਕ ਨੂੰ ਵਾਰ-ਵਾਰ ਖੁਭੋ ਕੇ ਉਸ ਦੇ ਨਾਲ ਉਸ ਕਾਹੀ ਦੇ ਦੀ ਜੜ੍ਹ ਨੂੰ ਫਰੋਲ ਰਹੇ ਸਨ। ਜਦੋਂ ਸਾਰਾ ਬਿਰਤਾਂਤ ਸੁਣਿਆ ਤਾਂ ਰੋਹ ਵਿੱਚ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੀਰ ਦੀ ਨੋਕ ਦੇ ਨਾਲ ਉਸ ਕਾਹੀ ਦੀ ਜੜ੍ਹ ਨੂੰ ਪੁੱਟ ਦਿੱਤਾ। ਤਾਂ ਭਾਈ ਦਇਆ ਸਿੰਘ ਜੀ ਨੇ ਰੋਹ ਵਿੱਚ ਆਏ ਸਤਿਗੁਰ ਸੱਚੇ ਪਾਤਸ਼ਾਹ ਨੂੰ ਪੁੱਛਿਆ ਕਿ ਸਤਿਗੁਰੂ ਜੀ, ਇਹ ਕੀ ਭਾਣਾ ਵਾਪਰਿਆ? ਤੁਸੀਂ ਇਸ ਪ੍ਰਕਾਰ ਰੋਹ ਵਿੱਚ ਆ ਕੇ ਕਾਹੀ ਦੇ ਇਸ ਜੜ੍ਹ ਨੂੰ ਕਿਉਂ ਪੁੱਟਿਆ? ਤਾਂ ਬਾਜਾਂ ਵਾਲੇ ਮਾਹੀ ਰੋਹ ਵਿੱਚ ਆਏ ਇਹ ਫਰਮਾਉਂਦੇ ਹਨ ਕਿ ਜਿਸ ਪ੍ਰਕਾਰ ਇਹਨਾਂ ਮੁਗਲਾਂ ਨੇ, ਇਹਨਾਂ ਪਾਪੀਆਂ ਨੇ ਛੋਟੀ ਉਮਰ ਦੇ ਮੇਰੇ ਲਾਲਾਂ ਉੱਤੇ ਅਤੇ ਮਾਤਾ ਗੁਜਰ ਕੌਰ ਜੀ ਉੱਤੇ ਜ਼ੁਲਮ ਕੀਤਾ, ਕਹਿਰ ਕੀਤਾ ਹੈ, ਇਹਨਾਂ ਮੁਗਲਾਂ ਦੀ ਜੜ੍ਹ ਪੁੱਟੀ ਜਾਏਗੀ। ਠੀਕ ਇਸੇ ਪ੍ਰਕਾਰ ਜਿਸ ਪ੍ਰਕਾਰ ਇਹ ਕਾਹੀ ਦੀ ਜੜ੍ਹ ਪੁੱਟੀ ਹੈ, ਤੇ ਮੇਰਾ ਖਾਲਸਾ ਆਵੇਗਾ ਤੇ ਇਹਨਾਂ ਮੁਗਲਾਂ ਦਾ ਨਾਮੋ ਨਿਸ਼ਾਨ ਮਿਟਾ ਦੇਵੇਗਾ, ਸਰਹੰਦ ਦੀ ਇੱਟ ਨਾਲ ਇੱਟ ਖੜਕਾਵੇਗਾ ਅਤੇ ਸਰਹੰਦ ਦੀ ਜੋ ਇਹ ਹਸਤੀ ਹੈ, ਸਰਹੰਦ ਸ਼ਹਿਰ ਨੂੰ ਮਿੱਟੀ ਦੇ ਵਿੱਚ ਮਿਲਾ ਦੇਵੇਗਾ। ਸਰਹੰਦ ਜਿਸ ਦਾ ਕਿ ਪਹਿਲਾ ਨਾਮ ਸ਼ੀ ਰੰਦ ਸੀ, ਸ਼ੀ ਤੋਂ ਭਾਵ ਸ਼ੇਰ, ਰੰਦ ਤੋਂ ਭਾਵ ਗੁਫਾ। ਕਹਿਣ ਤੋਂ ਭਾਵ ਕਿ ਇੱਕੀ ਸੌ ਮੀਲ ਦੇ ਦਾਇਰੇ ਦੇ ਵਿੱਚ ਇਹ ਵਸਿਆ ਹੋਇਆ ਸ਼ਹਿਰ, ਜਿਸ ਦੇ ਵਿੱਚ ਨਾਭਾ, ਪਟਿਆਲਾ, ਬਸੀ ਪਠਾਣਾ ਅਤੇ ਹੋਰ ਨੇੜਲੇ ਇਲਾਕੇ ਵੀ ਆਉਂਦੇ ਸਨ। ਇਹ ਸੁਣ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਮੂੰਹੋਂ ਬੋਲ ਨਿਕਲੇ, ਸਕਲ ਮਲੇਛਨ ਕੀ ਜੜ੍ਹ ਗਈ, ਮਲੇਰੀਅਨ ਕੀ ਬਚ ਰਹੀ। ਭਾਵ ਕਿ ਸਾਰੇ ਮੁਗਲਾਂ ਦਾ ਜੋ ਵੀ ਭਾਰਤ ਦੇ ਵਿੱਚ ਮੁਗਲਾਂ ਦਾ ਸਾਮਰਾਜ ਹੈ, ਉਸ ਦੀ ਜੜ੍ਹ ਪੁੱਟੀ ਜਾਵੇਗੀ ਅਤੇ ਸਿਰਫ ਮਲੇਰਕੋਟਲੇ ਵਾਲੇ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਹੁੰਦੇ ਜ਼ੁਲਮਾਂ ਨੂੰ ਦੇਖ ਕੇ, ਸਿਰਫ ਉਹਨਾਂ ਦੀ ਜੜ੍ਹ ਬਚ ਜਾਵੇਗੀ। ਇਹ ਸੁਣ ਕੇ ਰਾਏ ਕੱਲਾ ਦੁਖੀ ਅਤੇ ਪਰੇਸ਼ਾਨ ਹੋ ਜਾਂਦਾ ਹੈ ਤੇ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੈਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਇਹ ਬਖਸ਼ਵਾ ਕਿਉਂ ਨਾ ਲੈਂਦਾ ਕਿ ਮੇਰੇ ਅਤੇ ਮੇਰੀ ਕੁੱਲ ਦੀ ਜੜ੍ਹ ਬਚ ਜਾਵੇ। ਡਰਦਾ ਡਰਦਾ ਰਾਏ ਕੱਲਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਦਾਤਾਰ ਪਿਤਾ ਜੀ, ਮੈਨੂੰ ਬਖਸ਼ ਲਓ, ਮੈਂ ਉਹਨਾਂ ਮੁਗਲਾਂ ਵਿੱਚੋਂ ਨਹੀਂ ਜਿਨ੍ਹਾਂ ਦੀ ਕਾਰਸਤਾਨੀ, ਜਿਨ੍ਹਾਂ ਦੇ ਜ਼ੁਲਮ, ਜਿਨ੍ਹਾਂ ਦੀ ਤਸ਼ੱਦਦ ਕਾਰਨ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਇਹ ਦੁਖਾਂਤ ਵਾਪਰਿਆ ਹੈ। ਸਗੋਂ ਮੈਂ ਤਾਂ ਲੁਕਾਈ ਦੇ ਨਾਲ ਮਿਲ ਕੇ ਭਲਾ ਕਰਨ ਵਾਲਿਆਂ ਚੋਂ ਹਾਂ। ਇਹ ਰਾਏ ਕੱਲਾ ਜਗਰਾਵਾਂ ਦੇ ਨੇੜੇ ਕੁਹਾੜੇ ਪਿੰਡ ਦੇ ਹਿੰਦੂਆਂ ਦੀ ਅਰਜ਼ੋਈ ਬੇਨਤੀ ਤੇ ਉਹਨਾਂ ਮੁਗਲ ਫੌਜੀਆਂ ਨਾਲ ਦੋ ਦੋ ਹੱਥ ਕਰਦਾ ਹੈ ਜਿਨ੍ਹਾਂ ਨੇ ਗਊਆਂ ਨੂੰ ਮਾਰਨ ਦਾ ਘੋਰ ਪਾਪ ਕੀਤਾ ਹੁੰਦਾ ਹੈ ਤੇ ਜੋ ਗਊਆਂ ਨੂੰ ਮਾਰ ਕੇ ਉਹਨਾਂ ਦੀ ਹੱਤਿਆ ਕਰਦੇ ਹਨ। ਤੇ ਹਿੰਦੂਆਂ ਪਰਿਵਾਰਾਂ ਵੱਲੋਂ ਜਦੋਂ ਰਾਏ ਕੱਲੇ ਕੋਲ ਆਣ ਕੇ ਇਸ ਗੱਲ ਦਾ ਦੁਖਾਂਤ ਸੁਣਾਇਆ ਜਾਂਦਾ ਹੈ ਤਾਂ ਰਾਏ ਕੱਲਾ ਉਹਨਾਂ ਹਿੰਦੂਆਂ ਦੀ ਮਦਦ ਲਈ ਮੁਗਲ ਫੌਜਾਂ ਦੇ ਨਾਲ, ਭਾਵ ਮੁਸਲਮਾਨਾਂ ਦੇ ਨਾਲ ਜੰਗ ਕਰਦਾ ਹੈ ਅਤੇ ਉਹਨਾਂ ਹਿੰਦੂਆਂ ਨੂੰ ਅਤੇ ਉਹਨਾਂ ਗਊਆਂ ਨੂੰ ਬਚਾਉਂਦਾ ਹੈ। ਦੋਵੇਂ ਹੱਥ ਜੋੜ ਕੇ ਰਾਏ ਕੱਲਾ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਜ਼ੋਈ ਬੇਨਤੀ ਕਰਦਾ ਹੈ ਕਿ ਦਾਤਾਰ ਪਿਤਾ ਜੀ, ਮੈਨੂੰ ਅਤੇ ਮੇਰੀ ਕੁੱਲ ਨੂੰ ਬਖਸ਼ ਦਿਓ। ਮੈਨੂੰ ਮੁਸਲਮਾਨਾਂ ਦੇ ਰਾਜ ਦਾ ਕੋਈ ਲਾਲਚ ਨਹੀਂ ਤੇ ਨਾ ਹੀ ਮੈਨੂੰ ਕਿਸੇ ਦੌਲਤ ਸ਼ੋਹਰਤ ਦਾ ਲਾਲਚ ਹੈ, ਨਾ ਹੀ ਕਿਸੇ ਉੱਚ ਪਦਵੀ ਦਾ ਲਾਲਚ ਹੈ। ਮੈਂ ਆਪ ਜੀ ਦਾ ਸੇਵਕ ਹਾਂ ਤੇ ਤੁਸੀਂ ਕਿਰਪਾ ਕਰੋ, ਮਿਹਰ ਕਰੋ ਮੇਰੇ ਤੇ ਅਤੇ ਮੇਰੇ ਪਰਿਵਾਰ, ਮੇਰੀ ਕੁੱਲ ਤੇ, ਤੇ ਸਾਡੀ ਭੁੱਲ ਬਖਸ਼ਾ ਦਿਓ। ਅਸੀਂ ਤਾਂ ਆਪ ਜੀ ਦੇ ਲੜ ਲੱਗੇ ਹਾਂ, ਸਾਡੀ ਦਰ ਆਇਆਂ ਦੀ ਲਾਜ ਰੱਖ ਲਓ ਸੱਚੇ ਪਾਤਸ਼ਾਹ। ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਰਾਏ ਕੱਲਾ, ਇਹ ਗੱਲ ਤੂੰ ਪਹਿਲਾਂ ਸਾਨੂੰ ਕਹਿ ਦਿੰਦਾ ਤਾਂ ਅਸੀਂ ਤੇਰੀ ਕੁੱਲ ਬਖਸ਼ ਦਿੰਦੇ, ਤੇਰੀ ਜੜ੍ਹ ਬਚਾ ਲੈਂਦੇ, ਪਰ ਹੁਣ ਤਾਂ ਬਚਨ ਹੋ ਗਿਆ ਹੈ ਤੇ ਇਹ ਬਚਨ ਵਾਪਸ ਤਾਂ ਨਹੀਂ ਆ ਸਕਦਾ। ਬੋਲ ਜ਼ੁਬਾਨੋਂ ਤੇ ਤੀਰ ਕਮਾਨੋਂ ਨਿਕਲਿਆ ਹੋਇਆ ਕਦੀ ਵਾਪਸ ਨਹੀਂ ਮੁੜਦਾ ਰਾਏ ਕੱਲਾ। ਇਸ ਕਰਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਸੀ ਅਤੇ ਇਹ ਜੋ ਬਚਨ ਹਨ, ਇਹ ਉਸ ਕਰਤਾਰ ਦੇ ਹੁਕਮ ਵਿੱਚ ਹੀ ਹੋਏ ਹਨ। ਰਾਏ ਕੱਲਾ ਸੋਚਦਾ ਹੈ ਕਿ ਜੇ ਮੈਂ ਪਹਿਲਾਂ ਕਿਤੇ ਬਖਸ਼ਾ ਲੈਂਦਾ ਸਤਿਗੁਰ ਸੱਚੇ ਪਾਤਸ਼ਾਹ ਤੋਂ ਤੇ ਉਹਨਾਂ ਨੂੰ ਇਹ ਬੇਨਤੀ ਕਰ ਦਿੰਦਾ ਤਾਂ ਸ਼ਾਇਦ ਮੇਰੀ ਕੁੱਲ ਦੀ ਮੇਰੀ ਜੜ੍ਹ ਬਚ ਜਾਂਦੀ, ਮੇਰੀ ਕੁੱਲ ਬਚ ਜਾਂਦੀ। ਫਿਰ ਕੁਝ ਚਿਰ ਮਨ ਵਿੱਚ ਸੋਚਦਾ ਹੋਇਆ ਰਾਏ ਕੱਲਾ ਆਪਣੇ ਸੈਨਿਕਾਂ ਨੂੰ, ਆਪਣੇ ਸਾਥੀਆਂ ਨੂੰ ਕਹਿੰਦਾ ਹੈ ਕਿ ਜਾਓ, ਜਾ ਕੇ ਤੁਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਘਰ ਵਾਲੀਆਂ ਨੂੰ ਪਰਿਵਾਰਾਂ ਸਮੇਤ ਗੱਡਿਆਂ ਤੇ ਲੱਦ ਕੇ ਇੱਥੇ ਲੈ ਆਓ ਤੇ ਆਪਾਂ ਜਿੱਥੇ ਜਿੱਥੇ ਗੁਰੂ ਸਾਹਿਬਾਨ ਜਾਣਗੇ ਤੇ ਆਪਾਂ ਉੱਥੇ ਉੱਥੇ ਉਹਨਾਂ ਦੇ ਨਾਲ ਉਹਨਾਂ ਦੀ ਕਦਮ ਪੋਸ਼ੀ ਕਰਾਂਗੇ, ਉਹਨਾਂ ਦੇ ਨਾਲ ਹੀ ਰਵਾਂਗੇ। ਇਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਰੋਹ ਵਿੱਚ ਹਨ ਤੇ ਜਦੋਂ ਰਹਿਮਤਾਂ ਦੇ ਘਰ ਵਿੱਚ ਆਉਣਗੇ ਤਾਂ ਦਾਤੇ ਤੋਂ ਅਸੀਂ ਆਪਣੇ ਜੋ ਕੁੱਲ ਹੈ, ਆਪਣੀ ਜੋ ਜੜ੍ਹ ਹੈ, ਉਸ ਨੂੰ ਬਚਾ ਲਵਾਂਗੇ। ਸਤਿਗੁਰਾਂ ਤੋਂ ਆਪਾਂ ਆਪਾ ਬਚਾ ਲਵਾਂਗੇ, ਬਖਸ਼ਾ ਲਵਾਂਗੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਇਹ ਸਭ ਸੁਣਦੇ ਹਨ ਤਾਂ ਰਾਏ ਕੱਲੇ ਨੂੰ ਕਹਿੰਦੇ ਹਨ ਕਿ ਰਾਏ ਕੱਲਾ, ਤੂੰ ਸਾਡੇ ਨਾਲ ਜ਼ੋਰਾਵਰੀ ਕਰ ਰਿਹਾ, ਤੂੰ ਸਾਡੇ ਨਾਲ ਜ਼ਬਰਦਸਤੀ ਕਰ ਰਿਹਾ, ਤੂੰ ਚਾਹੁੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੀ ਕੁੱਲ ਬਚਾ ਲੈਣ, ਮੇਰੀ ਜੜ੍ਹ ਰੱਖ ਲੈਣ, ਪਰ ਰਾਏ ਕੱਲਾ, ਇਹ ਪਹਿਲਾਂ ਹੋ ਜਾਣਾ ਸੀ। ਤਾਂ ਰਾਏ ਕੱਲਾ ਫਿਰ ਬੇਨਤੀ ਕਰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਤੁਹਾਡੇ ਨਾਲ ਹੀ ਰਹਾਂਗਾ, ਤੁਹਾਡਾ ਦਾਸ ਹਾਂ, ਜਿੱਥੇ ਤੁਸੀਂ ਚੱਲੋਗੇ ਮੈਂ ਆਪਣੀ ਕੁੱਲ ਸਮੇਤ ਤੁਹਾਡੇ ਨਾਲ ਨਾਲ ਚੱਲਾਂਗਾ। ਇਹ ਦੇਖ ਕੇ ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਦੇ ਘਰ ਵਿੱਚ ਆਏ ਦਇਆ ਧਰ ਦਾਤੇ ਮਨ ਵਿੱਚ ਇਸ ਗੱਲ ਦੀ ਵਿਚਾਰ ਕਰਦੇ ਹਨ ਕਿ ਰਾਏ ਕੱਲਾ ਮੇਰੇ ਬਚਨਾਂ ਤੋਂ ਭੈ ਖਾਂਦਾ ਹੈ ਅਤੇ ਮੇਰੇ ਬੋਲ ਪੁਗਾਉਣ ਵਾਸਤੇ, ਮੇਰੀ ਰਹਿਮਤ, ਮੇਰੀ ਸਵੱਲੀ ਨਜ਼ਰ ਪਾਉਣ ਵਾਸਤੇ ਮੇਰੇ ਨਾਲ ਨਾਲ ਰਹਿਣਾ ਚਾਹੁੰਦਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਵਿੱਚ ਆ ਕੇ ਆਪਣੇ ਸਿਰਹਾਣੇ ਪਈ ਹੋਈ ਕਿਰਪਾਨ, ਜੋ ਕਿ ਇਟਲੀ ਦੇ ਜਨੇਵਾ ਸ਼ਹਿਰ ਦੇ ਵਿੱਚੋਂ ਕਿਸੇ ਗੁਰਸਿੱਖ ਪਿਆਰੇ ਨੇ ਸਤਿਗੁਰਾਂ ਨੂੰ ਭੇਟਾ ਵਜੋਂ ਅਰਪਣ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਉਹ ਕਿਰਪਾਨ ਕੱਢ ਕੇ ਰਾਏ ਕੱਲੇ ਨੂੰ ਦਿੰਦੇ ਹਨ ਅਤੇ ਨਾਲ ਗੰਗਾ ਸਾਗਰ ਅਤੇ ਰਹਿਲ ਬਖਸ਼ਿਸ਼ ਕਰਦੇ ਹਨ ਅਤੇ ਇਹ ਹੁਕਮ ਕਰਦੇ ਹਨ ਕਿ ਜਿੰਨਾ ਚਿਰ ਸਾਡੇ ਇਹਨਾਂ ਬਖਸ਼ਿਸ਼ਾਂ ਨੂੰ, ਸਾਡੇ ਇਹਨਾਂ ਸ਼ਸਤਰਾਂ ਨੂੰ ਤੁਸੀਂ ਪੂਜਦੇ ਰਹੋਗੇ, ਤੁਸੀਂ ਸਾਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਨਾਂ ਸ਼ਸਤਰਾਂ ਦੀ ਸੇਵਾ ਕਰੋਗੇ, ਓਨਾ ਚਿਰ ਤੁਹਾਡਾ ਰਾਜ ਭਾਗ ਵਧੇ ਫੁੱਲੇਗਾ ਅਤੇ ਤੁਹਾਨੂੰ ਕੋਈ ਆਂਚ ਨਹੀਂ ਆਵੇਗੀ। ਇਹ ਸੁਣ ਕੇ ਰਾਏ ਕੱਲਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਕੇ ਬੇਨਤੀ ਕਰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ ਤੇ ਮੈਨੂੰ ਹੁਕਮ ਲਾਓ ਕਿ ਮੈਂ ਜਾ ਕੇ ਸਰਹੰਦ ਉੱਤੇ ਚੜ੍ਹਾਈ ਕਰ ਦੇਵਾਂ, ਮੇਰੇ ਲਾਇਕ ਕੋਈ ਹੋਰ ਸੇਵਾ ਮੈਨੂੰ ਦੱਸੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਰਾਏ ਕੱਲਾ, ਹੁਣ ਸਾਡੀ ਕੋਈ ਇੱਛਾ ਨਹੀਂ, ਹੁਣ ਤੁਸੀਂ ਜਾਓ ਅਤੇ ਜਾ ਕੇ ਇਹਨਾਂ ਸ਼ਸਤਰਾਂ ਦੀ ਸਾਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਸੀਂ ਸੇਵਾ ਸੰਭਾਲ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਤਿੰਨ ਦਿਨ ਉੱਥੇ ਰੁਕੇ ਅਤੇ ਉਸ ਉਪਰੰਤ ਉੱਥੋਂ ਅਗਾਂਹ ਚਾਲੇ ਪਾਉਂਦੇ ਹਨ। ਰਾਏ ਕੱਲਾ ਆਪਣੇ ਪਰਿਵਾਰ ਸਮੇਤ ਆਪਣੇ ਘਰ ਜਾਂਦਾ ਹੈ। ਸਤਿਗੁਰਾਂ ਦੀ ਦਿੱਤੀ ਉਸ ਬਖਸ਼ਿਸ਼ ਨੂੰ ਬਿਰਾਜਮਾਨ ਕਰਨ ਵਾਸਤੇ ਇੱਕ ਕਮਰੇ ਦੇ ਵਿੱਚ ਪਲੰਘ ਵਿਛਾਉਂਦਾ ਹੈ। ਉੱਪਰ ਚੰਦੋਆ ਸਾਹਿਬ ਲਗਾ ਕੇ ਰਾਏ ਕੱਲਾ ਉਸ ਪਲੰਘ ਦੇ ਉੱਤੇ ਆਸਣ ਲਗਾ ਕੇ ਸਤਿਗੁਰਾਂ ਦੀਆਂ ਉਹਨਾਂ ਬਖਸ਼ਿਸ਼ਾਂ ਨੂੰ ਉੱਥੇ ਬਿਰਾਜਮਾਨ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ ਵਾਰੀ-ਵਾਰੀ ਪਰਿਵਾਰ ਦੇ ਸਾਰੇ ਜੀਅ ਉਸ ਨੂੰ ਪੱਖਾ ਝੱਲਦੇ ਹਨ, ਉਹਨਾਂ ਬਖਸ਼ਿਸ਼ਾਂ ਨੂੰ ਚੌਰ ਕਰਦੇ ਹਨ ਤੇ ਇਸੇ ਪ੍ਰਕਾਰ ਸਰਦੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਬਖਸ਼ਿਸ਼ਾਂ ਦੇ ਉੱਪਰ ਰਜਾਈ ਦੇ ਕੇ ਅਤੇ ਅੰਗੀਠੀ ਬਾਲ ਕੇ ਉਹਨਾਂ ਨੂੰ ਨਿੱਘ ਦਿੰਦੇ ਹਨ ਤੇ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਪੀੜ੍ਹੀ ਦਰ ਪੀੜ੍ਹੀ ਉਹਨਾਂ ਬਖਸ਼ਿਸ਼ਾਂ ਦੀ ਸੇਵਾ ਕਰਦੇ ਹਨ। ਰਾਏ ਕੱਲੇ ਦੇ ਸੁਪੁੱਤਰ ਅਤੇ ਉਸ ਦੀ ਧਰਮ ਪਤਨੀ, ਉਹ ਦੋਵੇਂ ਵੀ ਇਸੇ ਤਰ੍ਹਾਂ ਰਾਏ ਕੱਲੇ ਵਾਂਗ ਹੀ ਉਹਨਾਂ ਸ਼ਸਤਰਾਂ ਨੂੰ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੂਜਦੇ ਹਨ। ਰਾਏ ਕੱਲੇ ਦੇ ਪੋਤਰੇ ਨੇ ਮੁਗਲਾਂ ਦੀ ਚੁੱਕ ਵਿੱਚ ਆਣ ਕੇ ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੂਜੇ ਪਾਸੇ ਸੀ, ਤਾਂ ਮੁਗਲਾਂ ਨੇ ਚੁੱਕ ਦਿੱਤੀ ਕਿ ਤੁਸੀਂ ਇੱਕ ਕਾਫਰ ਦੀ ਤਲਵਾਰ ਨੂੰ ਪੂਜਦੇ ਹੋ, ਇਹ ਤਲਵਾਰ ਇੰਨੀ ਸੋਹਣੀ ਹੈ, ਤੁਸੀਂ ਇਸ ਨੂੰ ਗਾਤਰੇ ਪਹਿਨਿਆ ਕਰੋ, ਤੁਸੀਂ ਇਸ ਨੂੰ ਆਪਣੇ ਗਲੇ ਵਿੱਚ ਗਾਤਰੇ ਵਿੱਚ ਪਾ ਕੇ ਪਹਿਨੋ। ਤਾਂ ਰਾਏ ਕੱਲੇ ਦਾ ਪੋਤਰਾ ਜਦੋਂ ਗਾਤਰੇ ਵਿੱਚ ਪਾ ਕੇ ਉਸ ਕਿਰਪਾਨ ਨੂੰ ਆਪਣੇ ਗਲੇ ਪਹਿਨ ਪਹਿਨਦਾ ਹੈ, ਤਾਂ ਉਸ ਦੀ ਮਾਤਾ ਭਾਵ ਰਾਏ ਕੱਲੇ ਦੀ ਨੂੰਹ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਪੁੱਤਰ, ਇਹ ਤੂੰ ਕੀ ਕਰ ਰਿਹਾ ਹੈ? ਇਹ ਸ਼ਸਤਰ ਸਾਡੇ ਪੂਜਣ ਯੋਗ ਹਨ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਰਹਿਮਤਾਂ ਦੇ ਘਰ ਵਿੱਚ ਆ ਕੇ ਸਾਡੀ ਕੁੱਲ ਨੂੰ ਬਚਾਉਣ ਦੀ ਖਾਤਰ ਇਹਨਾਂ ਸ਼ਸਤਰਾਂ ਨੂੰ ਸਾਨੂੰ ਅਰਪਣ ਕੀਤਾ ਹੈ। ਇਹ ਬਖਸ਼ਿਸ਼ਾਂ ਸਾਨੂੰ ਸਤਿਗੁਰਾਂ ਨੇ ਦਿੱਤੀਆਂ ਹਨ ਤੇ ਇਹ ਸ਼ਸਤਰ ਪੂਜਣ ਯੋਗ ਹਨ, ਇਹ ਪਹਿਨਣ ਵਾਸਤੇ ਨਹੀਂ, ਤੂੰ ਇਹਨਾਂ ਦਾ ਨਿਰਾਦਰ ਨਾ ਕਰ। ਆਪਣੀ ਮਾਂ ਦੇ ਕਹੇ ਨੂੰ ਨਾ ਮੰਨਦਾ ਹੋਇਆ ਰਾਏ ਕੱਲੇ ਦਾ ਪੋਤਰਾ ਜਦੋਂ ਉਸ ਕਿਰਪਾਨ ਨੂੰ ਗਾਤਰੇ ਵਿੱਚ ਪਾ ਕੇ, ਗਲੇ ਵਿੱਚ ਪਾ ਕੇ ਸ਼ਿਕਾਰ ਨੂੰ ਤੁਰਦਾ ਹੈ, ਤਾਂ ਰਸਤੇ ਦੇ ਵਿੱਚ ਇੱਕ ਹਿਰਨ ਦਾ ਪਿੱਛਾ ਕਰਦਿਆਂ ਕਰਦਿਆਂ ਘੋੜੇ ਦੇ ਉੱਪਰ ਜਦੋਂ ਜ਼ੋਰ ਨਾਲ ਉਸ ਹਿਰਨ ਦੇ ਉੱਪਰ ਉਸ ਤਲਵਾਰ ਦਾ ਵਾਰ ਕਰਦਾ ਹੈ, ਤਾਂ ਉਹ ਹਿਰਨ ਉੱਥੋਂ ਭੱਜ ਕੇ ਅਗਾਂਹ ਹੋ ਜਾਂਦਾ ਹੈ ਤੇ ਉਸ ਤਲਵਾਰ ਦਾ ਜ਼ੋਰ ਦਾ ਵਾਰ ਰਾਏ ਕੱਲੇ ਦੇ ਪੋਤਰੇ ਦੀ ਪੱਟ ਤੇ ਲੱਗਦਾ ਹੈ ਤੇ ਉਹ ਘੋੜੇ ਤੋਂ ਹੇਠਾਂ ਡਿੱਗ ਡਿੱਗ ਪੈਂਦਾ ਹੈ। ਜਿੱਦਾਂ ਹੀ ਘੋੜੇ ਤੋਂ ਹੇਠਾਂ ਡਿੱਗਦਾ ਹੈ, ਤਾਂ ਉਸ ਤਲਵਾਰ ਦੇ ਨਾਲ ਉਸ ਦੀ ਵੱਖੀ ਦੇ ਵਿੱਚ ਜ਼ਖਮ ਹੋ ਜਾਂਦਾ ਹੈ। ਇਸ ਪ੍ਰਕਾਰ ਰਾਏ ਕੱਲੇ ਦੇ ਪੋਤਰੇ ਦੀ ਮੌਤ ਹੋ ਜਾਂਦੀ ਹੈ ਤੇ ਅਗਾਂਹ ਉਸ ਦੀ ਕੁੱਲ ਦਾ ਨਾਸ਼ ਹੋ ਜਾਂਦਾ ਹੈ। ਸੋ ਕਹਿਣ ਤੋਂ ਭਾਵ ਹੈ, ਸਤਿਗੁਰ ਸੱਚੇ ਪਾਤਸ਼ਾਹ ਦੇ ਜੋ ਬਚਨ ਉਹਨਾਂ ਨੂੰ ਬਖਸ਼ਿਸ਼ਾਂ ਦੇ ਰੂਪ ਵਿੱਚ ਪ੍ਰਾਪਤ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਿੱਤੇ ਹੋਏ ਸਰਾਪ ਤੋਂ ਡਰਦਿਆਂ ਹੋਇਆਂ ਰਾਏ ਕੱਲੇ ਨੇ ਜਿਨ੍ਹਾਂ ਬਚਨਾਂ ਨੂੰ ਵਾਪਸ ਲੈਣ ਲਈ ਕਿਹਾ ਸੀ, ਜਿਨ੍ਹਾਂ ਬਚਨਾਂ ਕਰਕੇ ਅਰਜ਼ੋਈ ਕੀਤੀ ਕਿ ਮੇਰੇ ਪਰਿਵਾਰ ਦੀ, ਮੇਰੇ ਕੁੱਲ ਦੀ, ਮੇਰੀ ਜੜ੍ਹ ਬਚ ਜਾਵੇ, ਉਹਨਾਂ ਬਚਨਾਂ ਨੂੰ ਨਾ ਮੰਨਦਿਆਂ ਹੋਇਆਂ ਰਾਏ ਕੱਲੇ ਦੇ ਪੋਤਰੇ ਨੇ ਜਦੋਂ ਉਸ ਕਿਰਪਾਨ ਦੀ, ਉਹਨਾਂ ਬਖਸ਼ਿਸ਼ਾਂ ਦੀ ਨਿਰਾਦਰਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਦੀ ਜੜ੍ਹ ਖਤਮ ਹੋ ਗਈ। ਸੋ ਸਾਧ ਸੰਗਤ ਜੀ, ਇਹ ਜੋ ਇਤਿਹਾਸ ਹੈ, ਇਹ ਨੂਰੇ ਮਾਹੀ ਦੇ ਸੁਣਾਏ ਹੋਏ ਦਰਦ ਤੋਂ, ਉਸ ਸਰਹੰਦ ਦੀਆਂ ਪੀੜਾਂ ਚੋਂ ਨਿਕਲਿਆ ਹੋਇਆ ਤੇ ਰਾਏ ਕੱਲੇ ਦੇ ਪਰਿਵਾਰ ਨੂੰ ਮੁਗਲਾਂ ਸਮੇਤ ਮਿਲੇ ਹੋਏ ਸਰਾਪ ਤੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਰਾਏ ਕੱਲੇ ਦੀ ਕੀਤੀ ਹੋਈ ਬੇਨਤੀ ਤੋਂ ਦਇਆ ਦੇ ਘਰ ਵਿੱਚ ਆ ਕੇ ਸਤਿਗੁਰਾਂ ਨੇ ਜਦੋਂ ਬਖਸ਼ਿਸ਼ਾਂ ਕੀਤੀਆਂ ਤੇ ਨਾਲ ਇਹ ਹੁਕਮ ਵੀ ਕੀਤਾ ਸੀ ਕਿ ਇਹਨਾਂ ਬਖਸ਼ਿਸ਼ਾਂ ਨੂੰ ਜਿੰਨਾ ਚਿਰ ਤੁਸੀਂ ਸੰਭਾਲ ਕੇ ਰੱਖੋਗੇ, ਇਹਨਾਂ ਦੀ ਸੇਵਾ ਸੰਭਾਲ ਕਰੋਗੇ, ਇਹ ਰਹਿਮਤਾਂ ਵਰਤਾਉਂਦੀਆਂ ਰਹਿਣਗੀਆਂ ਤੇ ਤੁਹਾਡੀ ਕੁੱਲ ਬਚੀ ਰਹੇਗੀ, ਤੁਹਾਡੀ ਤੁਹਾਡੀ ਜੜ੍ਹ ਬਚੀ ਰਹੇਗੀ। ਪਰ ਕਹਿੰਦੇ ਹਨ ਕਿ ਜਦੋਂ ਕਿਸੇ ਵੀ ਵਰ ਦਾ ਜਦੋਂ ਆਪਾਂ ਗਲਤ ਇਸਤੇਮਾਲ ਕਰਦੇ ਹਾਂ ਤਾਂ ਉਹ ਵਰ ਸਾਡੇ ਲਈ ਸ਼ਰਾਪ ਸਿੱਧ ਹੋ ਜਾਂਦਾ ਹੈ। ਸ਼ਰਾਪ ਤਾਂ ਪਹਿਲਾਂ ਹੀ ਮਿਲਿਆ ਸੀ ਸਾਧ ਸੰਗਤ ਜੀ, ਪਰ ਉਸ ਸ਼ਰਾਪ ਨੂੰ ਬਖਸ਼ਾ ਕੇ ਵਰ ਦੇ ਰੂਪ ਵਿੱਚ ਪ੍ਰਾਪਤ ਕਰਕੇ ਵੀ ਜਦੋਂ ਆਉਣ ਵਾਲੀਆਂ ਅਗਲੀਆਂ ਪੀੜ੍ਹੀਆਂ ਨਹੀਂ ਸਾਂਭਦੀਆਂ ਤਾਂ ਉਹ ਕੁੱਲਾਂ ਦਾ ਨਾਸ ਕਰਦਾ ਹੈ। ਸੋ ਇਤਿਹਾਸ ਸੁਣਾਉਂਦਿਆਂ ਹੋਇਆਂ ਕਿਸੇ ਪ੍ਰਕਾਰ ਦੀ ਕੋਈ ਭੁੱਲ ਗਲਤੀ ਹੋ ਗਈ ਹੋਵੇ ਤਾਂ ਸੰਗਤ ਗੁਰੂ ਰੂਪ ਬਖਸ਼ਣ ਯੋਗ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ, ਅਰਦਾਸ ਬੇਨਤੀ ਜੋਦੜੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਿਰ ਤੇ ਮਿਹਰ ਭਰਿਆ ਹੱਥ ਧਰ ਕੇ ਸੇਵਾ ਸਿਮਰਨ, ਭਜਨ ਬੰਦਗੀ, ਨਾਮ, ਕਥਾ ਕੀਰਤਨ ਦੇ ਨਾਲ ਜੋੜੀ ਰੱਖਣ। ਇਸੇ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਥਾ ਕੀਰਤਨ ਦੀ ਸੇਵਾ ਲੈਂਦੇ ਰਹਿਣ। ਸੋ ਆਓ ਦਿਓ ਅਸੀਸ, ਗਜਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।